ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਂਦੀ ਹੈ ਕਿ 26 ਮਾਰਚ ਨੂੰ ਦਿੱਲੀ ਵੱਲ ਕੂਚ ਕੀਤਾ ਜਾਵੇਗਾ, ਯਾਨੀ ਕਿ ਟਰੈਕਟਰ ਮਾਰਚ ਕੱਢਿਆ ਜਾਵੇਗਾ ਅਤੇ ਨਾਲ ਹੀ ਕਿਹਾ ਗਿਆ ਸੀ ਕਿ ਜਿਹੜੇ ਕਿਸਾਨ ਇੱਥੇ ਨਹੀਂ ਪਹੁੰਚ ਸਕਦੇ, ਉਹ ਆਪਣੇ ਆਪਣੇ ਇਲਾਕੇ ਦੇ ਵਿੱਚ ਟਰੈਕਟਰ ਪਰੇਡ ਜ਼ਰੂਰ ਕਰਨ। ਜਿਸ ਦੇ ਚਲਦਿਆਂ ਬਟਾਲਾ ਦੇ ਨੈਸ਼ਨਲ ਹਾਈਵੇ ਭਾਜਪਾ ਦੇ ਆਗੂ ਨੇ ਅਸ਼ਵਨੀ ਸੇਖੜੀ, ਉਹਨਾਂ ਦੇ ਕਾਲਜ ਦੇ ਬਾਹਰ ਟਰੈਕਟਰ ਪਰੇਡ ਆ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਬਟਾਲਾ ਦੇ ਨੈਸ਼ਨਲ ਹਾਈਵੇ ਦੀਆਂ, ਦੇਖ ਸਕਦੇ ਹੋ ਕਿਸ ਤਰੀਕੇ ਨਾਲ ਟਰੈਕਟਰਾਂ ਨੂੰ ਭਾਰੀ ਗਿਣਤੀ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਨੈਸ਼ਨਲ ਹਾਈਵੇ ਦੇ ਉੱਤੇ, ਤਾਂ ਜੋ ਜਿਹੜੀਆਂ ਲੰਬੇ ਸਮੇਂ ਤੋਂ ਮੰਗਾਂ ਨੇ ਉਹਨਾਂ ਨੂੰ ਮਨਵਾ ਸਕੀਏ। ਦੇਖ ਸਕਦੇ ਹੋ ਤਸਵੀਰਾਂ। ਮੈਂ ਜ਼ਰੂਰ ਕਹੂੰਗਾ ਸਹਿਯੋਗੀ ਨੂੰ ਕਿ ਜਿੱਥੋਂ ਤੱਕ ਕੈਮਰਾ ਜਾਂਦਾ, ਜ਼ਰੂਰ ਕੋਸ਼ਿਸ਼ ਕਰਨ ਤਸਵੀਰਾਂ ਦਿਖਾਉਣ ਦੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਵਾ ਅੱਜ ਟਰੈਕਟਰ ਜਿਹੜੇ ਨੇ ਇਹਨਾਂ ਵੱਲੋਂ ਨੈਸ਼ਨਲ ਹਾਈਵੇ ਤੇ ਖੜੇ ਕਰਕੇ ਇੱਕ ਟਰੈਕਟਰ ਪਰੇਡ ਕੱਢੀ ਜਾ ਰਹੀ ਹੈ। ਲਗਾਤਾਰ ਮੰਗਾਂ ਹੋਈ ਨੇ ਤਾਂ ਉਸ ਨੂੰ ਚਲਦਿਆਂ ਲਗਾਤਾਰ ਕਿਸਾਨਾਂ ਵੱਲੋਂ ਇਹ ਟਰੈਕਟਰ ਪਰੇਡ ਵੀ ਕੱਢਿਆ ਜਾ ਰਿਹਾ, ਅਲੱਗ-ਅਲੱਗ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਇੱਕ ਤਸਵੀਰ ਹੋਰ ਚਾਹੂੰਗਾ ਦਿਖਾਣੀ, ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਕਿ ਟਰੈਕਟਰ ਦੇ ਬੋਨਟ ਦੇ ਉੱਤੇ ਇੱਕ ਪਗੜੀ ਬਣਾ ਕੇ ਸਜਾਈ ਹੈ, ਪਗੜੀ ਬਣਾ ਕੇ ਸਜਾਤੀ ਹੈ ਅਤੇ ਲਗਾਤਾਰ ਪਰੇਡ ਕੀਤੀ ਜਾ ਰਹੀ ਆ। ਨੌਜਵਾਨ ਨੇ, ਗੱਲਬਾਤ ਉਹਨਾਂ ਨਾਲ ਹੀ ਕਰ ਲੈਣੇ ਸ਼ੁਰੂਆਤ। ਭਾਜੀ, ਟਰੈਕਟਰ ਦੇ ਉੱਤੇ ਪਗੜੀ ਸਜਾ ਦਿੱਤੀ ਅੱਜ।
ਹਾਂਜੀ, ਇਹ ਵੀਰ ਜੀ ਆਉਣ ਵਾਲਾ ਜਿੱਦਾਂ ਸੰਘਰਸ਼, ਸਾਡੀ ਇੱਕ ਦਸਤਾਰ ਹੈ ਜੀ ਪਹਿਚਾਣ। ਹਾਂਜੀ।
ਕਿੱਦਾਂ ਮਨ 'ਚ ਸੋਚ ਆਈ ਹੈ ਕਿ ਅੱਜ ਟਰੈਕਟਰ ਨੂੰ ਪਗੜੀ ਬੰਨ੍ਹ ਕੇ ਲੈ ਕੇ ਜਾਣਾ?
ਮਨ 'ਚ ਬਹੁਤ ਤਗੜੀ ਸੋਚ ਹੈ। ਮੇਰੇ ਬੇਟੇ ਨੇ, ਜਦੋਂ ਅਸੀਂ ਘਰੋਂ ਲੱਗਾ ਜੀ ਤੁਰਨ, ਉਦੋਂ ਮੇਰੇ ਬੇਟੇ ਨੇ ਆਖਿਆ ਵੀ ਮਲਪੀ ਇਹ ਆਪਣੇ ਟਰੈਕਟਰ ਤੇ ਪਾਪਾ ਪਗੜੀ ਸਜਾ ਕੇ ਤੇ ਫੇਰ ਜਾਣਾ। ਮੈਂ ਫਿਰ ਉਸੇ ਟਾਈਮ ਤੇ ਆਪਣੇ ਦਸਤਾਰ ਉਹ ਸਜਾਈ ਟਰੈਕਟਰ ਤੇ ਜੀ। ਹਾਂਜੀ।
ਬਿਲਕੁਲ, ਪੁੱਤ ਦੇ ਕਹਿਣ ਤੇ ਬਾਪ ਆਪਣੇ ਟਰੈਕਟਰ ਤੇ ਪਗੜੀ ਸਜਾ ਕੇ ਲਿਆਏ ਨੇ। ਹੋਰ ਵੀ ਕਿਸਾਨ ਆਗੂ ਨੇ, ਗੱਲਬਾਤ ਜ਼ਰੂਰ ਕਰ ਲਾਂਗੇ। ਭਾਈ ਜੀ, ਅੱਜ ਫਿਰ ਟਰੈਕਟਰ ਪਰੇਡ ਇੱਕ ਵਾਰੀ ਕਰ ਦਿੱਤੀ ਗਈ ਬਟਾਲੇ ਦੀਆਂ ਸੜਕਾਂ ਦੇ ਉੱਤੇ ਐਸਕੇਐਮ ਦੀ ਕਾਲ ਤੋਂ ਬਾਅਦ।
ਬਿਲਕੁਲ ਬਿਲਕੁਲ, ਐਸਕੇਐਮ ਦੀ ਕਾਲ ਤੇ ਅੱਜ ਬਟਾਲੇ ਦੀ ਨਹੀਂ, ਪੂਰੇ ਹਿੰਦੁਸਤਾਨ ਦੇ ਹਾਈਵੇ ਜਿਹੜੇ ਦਿੱਲੀ ਨੂੰ ਜਾ ਰਹੇ ਨੇ, ਸਾਰਿਆਂ ਤੇ ਟਰੈਕਟਰ ਪਰੇਡ ਹੋ ਰਹੀ ਆ। ਔਰ ਥੋੜੇ ਚਿਰ 'ਚ ਸ਼ਾਮ ਤੱਕ ਤੇ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਰੋਡ ਸਾਰੀ ਭਰ ਜਾਣੀ ਟਰੈਕਟਰਾਂ ਨਾਲ, ਜਿਸ ਤਰ੍ਹਾਂ ਆ ਰਹੇ ਨੇ ਲੋਕ ਪਿੰਡਾਂ 'ਚੋਂ, ਫੋਨ ਆ ਰਹੇ ਨੇ। ਇਹ ਸਰਕਾਰ ਨੂੰ ਇਹ ਦੱਸਣ ਲਈ ਆਪਾਂ ਦੇਖੋ ਟ੍ਰੈਫਿਕ ਨਹੀਂ ਰੋਕੀ, ਟ੍ਰੈਫਿਕ ਚੱਲ ਰਹੀ। ਅਸੀਂ ਕਹਿੰਦੇ ਲੋਕ ਦੇਖਣ ਕਿ ਇਹ ਜਿਹੜਾ ਦੇਸ਼ ਦਾ ਕਿਸਾਨ ਆ, ਉਹਨੂੰ ਸਰਕਾਰ ਨੇ ਕਿੱਥੇ ਖੜਾ ਕਰਤਾ ਹੈ। ਇਹ ਜਿਹੜਾ ਟਰੈਕਟਰ ਜਿਹੜਾ ਸਾਡੀਆਂ ਪੈਲੀਆਂ 'ਚ ਚੱਲਣਾ ਚਾਹੀਦਾ ਸੀ, ਉਹ ਸੜਕਾਂ ਤੇ ਖਲੋਤਾ ਹੈ। ਕਿੱਡਾ ਵੱਡਾ ਇਹਨਾਂ ਨੇ ਧੱਕਾ ਕਿਸਾਨਾਂ ਨਾਲ ਕਰ ਰਹੇ, ਜਿਹੜੇ ਆਪਾਂ ਨੂੰ ਸੜਕਾਂ ਤੇ ਆ ਕੇ ਖਲੋਣਾ ਪੈ ਰਿਹਾ। ਔਰ ਅੱਜ ਨਹੀਂ, ਰੋਜ਼-ਰੋਜ਼ ਕਦੀ ਸਾਨੂੰ ਬੀਜੇਪੀ ਲੀਡਰ ਘੇਰਨੇ ਪੈਂਦੇ ਨੇ, ਕਦੀ ਟੋਲ ਪਲਾਜ਼ੇ ਫ੍ਰੀ ਕਰਦੇ ਆ। ਸਿਰਫ ਇਹ ਸਾਰੇ ਇਹਨਾਂ ਨੂੰ ਅਸੀਂ ਇੰਡੀਕੇਸ਼ਨ ਦੇ ਰਹੇ, ਸਲਾਹ ਦੇ ਰਹੇ ਆ। ਕੀ ਹੈ ਇਹਨਾਂ ਕੋਲ? ਸਿਰਫ ਝੰਡੇ ਆ ਤੇ ਟਰੈਕਟਰ ਆ, ਤੇ ਕਿਹੜੀ ਗੱਲੋਂ ਰੋਕਦੇ ਨੇ ਆਪਣੇ ਦੇਸ਼ 'ਚ ਜਾਣ ਤੋਂ? ਕਿਉਂ ਰੋਕ ਰਹੇ ਨੇ? ਇਹ ਤੇ ਮੇਰੇ ਖਿਆਲ ਨਾਲ ਆਪਾਂ ਜੇ ਪਾਕਿਸਤਾਨ ਵੀ ਜਾਣਾ ਹੋਏ ਤੇ ਜਾ ਸਕਦੇ ਆ, ਇਹ ਇੱਧਰ ਨਹੀਂ ਜਾ ਸਕਦੇ ਆਪਾਂ, ਐਡੇ ਤਗੜੇ ਬਾਰਡਰ ਇਹਨਾਂ ਬਣਾਤੇ ਨੇ।
ਇਹਨਾਂ ਨੂੰ ਰੋਕਣਾ ਚਾਹੀਦਾ ਇਹ ਕੰਮ। ਤੇ ਦੂਜਾ ਅੱਜ ਆਪਾਂ ਜਿਹੜਾ WTO ਦਾ ਇੱਥੇ ਪੁਤਲਾ ਵੀ ਫੂਕਾਂਗੇ, ਪੂਰੇ ਭਾਰਤ 'ਚ ਫੂਕੇ ਜਾਣਗੇ ਤਾਂ ਕਿ ਉਹਦੇ ਵਿੱਚੋਂ ਵੀ ਇਹ ਨਿਕਲਣ। ਜੇ ਨਹੀਂ ਨਿਕਲਦੇ ਤੇ ਇਹ ਜਿਹੜਾ ਕੰਮ ਕਰਨਾ ਚਾਹ ਰਹੇ ਨੇ ਕਿ ਬਾਹਰੋਂ ਦਾਲਾਂ ਲੈ ਆਇਆ, ਬਾਹਰੋਂ ਕਣਕ ਲੈ ਆਇਆ, ਤੇ ਇੱਥੇ ਕਿਉਂਕਿ ਸਾਡੀ ਜਿਹੜੀ ਸਾਨੂੰ ਸਬਸਿਡੀ ਨਹੀਂ ਓਨੀ ਇਹ ਦਿੰਦੇ, ਸਾਨੂੰ ਇਹ ਘੱਟ ਸਬਸਿਡੀ ਦਿੰਦੇ ਨੇ ਅਮਰੀਕਾ ਵਗੈਰੇ ਵੱਡੇ ਦੇਸ਼ਾਂ ਨਾਲੋਂ। ਉਹਨਾਂ ਦੀ ਜਿਹੜੀ ਦਾਲਾਂ ਕਣਕ ਉਹ ਸਸਤੀਆਂ, ਸਾਡੀਆਂ ਮਹਿੰਗੀਆਂ, ਕਿਉਂਕਿ ਸਾਨੂੰ ਸਬਸਿਡੀ ਨਹੀਂ ਦਿੰਦੇ, ਰੇਟ ਨਹੀਂ ਦਿੰਦੇ ਪੂਰਾ। ਔਰ ਰੇਟ ਨਾ ਦੇ ਨਾਲ ਨਾਲ ਇਹ ਹੁਣ ਇਹ ਵੀ ਚਾਹੁੰਦੇ ਨੇ ਕਿ ਟੈਕਸ ਵੀ ਲਾ ਦਈਏ, ਰੇਟ ਵੀ ਇਹ ਤੈਅ ਕਰਨ, ਟੈਕਸ ਵੀ ਇਹ ਲਾਉਣ, ਸਬਸਿਡੀ ਵੀ ਨਾ ਦੇਣ ਤੇ ਦਾਲਾਂ ਦੂਲਾਂ ਬਾਹਰੋਂ ਮੰਗਾ ਲੈਣ ਸਾਰੀਆਂ, ਤੇ ਫਿਰ ਕਿਸਾਨ ਕਿੱਥੇ ਜਾਏਗਾ?
ਅਗਲੀ ਰਣਨੀਤੀ ਕੀ ਹੈ? ਐਸਕੇਐਮ ਦੀ ਕਾਲ ਆਂਦੀ ਹੈ, 26 ਮਾਰਚ ਵਾਲੀ ਕਾਲ ਤਾਂ ਪੂਰੀ ਕਰ ਦਿੱਤੀ ਗਈ, ਇਸ ਤੋਂ ਅਗਲੀ ਰਣਨੀਤੀ?
ਅਗਲੀ ਕਾਲ ਜਿਹੜੀ ਹੈ 14 ਮਾਰਚ ਨੂੰ ਦਿੱਲੀ ਦੇ ਵਿੱਚ ਮਹਾਂ ਪੰਚਾਇਤ ਕਰ ਰਹੇ ਆ, ਕਿਸਾਨ ਮਜ਼ਦੂਰ ਰਲ ਕੇ ਕਰ ਰਹੇ ਨੇ ਔਰ ਉਹਦੇ ਵਿੱਚ ਮੈਨੂੰ ਲੱਗਦਾ ਸਾਰਿਆਂ ਦਾ ਸਮਰਥਨ ਮਿਲ ਜਾਣਾ ਹੈ ਸਾਨੂੰ, ਕਿ ਜਿੱਦਾਂ ਕਿ ਸਾਨੂੰ ਜਦੋਂ ਅਸੀਂ ਬੰਦ ਕੀਤਾ ਸੀ ਭਾਰਤ ਬੰਦ, ਹਰ ਇੱਕ ਨੇ ਸਮਰਥਨ ਦਿੱਤਾ ਹੈ। ਸਕੂਲਾਂ ਵਾਲਿਆਂ ਨੇ ਖੁਦ ਸਕੂਲ ਬੰਦ ਕੀਤੇ, ਬਕਾਇਦਾ ਉਹਨਾਂ ਨੇ ਲੈਟਰਾਂ ਪਾਈਆਂ, ਮੈਂ ਖੁਦ ਪੜ੍ਹੀ ਆਪਣੀ ਬੇਟੀ ਦੀ, ਕਿ ਅਸੀਂ ਕਿਸਾਨਾਂ ਦੇ ਸਪੋਰਟ 'ਚ ਸਵੇਰੇ ਸਕੂਲ ਬੰਦ ਰੱਖਾਂਗੇ ਤੇ ਕਿਸਾਨ ਏਕਤਾ ਜਿੰਦਾਬਾਦ ਉਹਨਾਂ ਲੈਟਰਾਂ ਦੇ ਥੱਲੇ ਲਿਖਿਆ ਸੀ। ਵਕੀਲ ਸਾਡੇ ਕੋਲ ਆਏ, ਬਾਰ ਐਸੋਸੀਏਸ਼ਨ ਬੰਦ ਰਹੀ। ਉਸੇ ਤਰ੍ਹਾਂ ਹੀ 14 ਤਰੀਕ ਨੂੰ ਜਿਹੜਾ ਆਪਾਂ ਦਿੱਲੀ ਦੇ ਵਿੱਚ ਮਹਾਂ ਪੰਚਾਇਤ ਕਰਨੀ ਆ, ਉਦਣ ਹਰ ਇੱਕ ਵਰਗ ਦਾ 14 ਤੋਂ ਪਹਿਲਾਂ ਹੀ ਮੇਰੇ ਖਿਆਲ ਨਾਲ 10 11 ਤੱਕ ਤੁਹਾਨੂੰ ਪਤਾ ਲੱਗ ਜਾਏਗਾ, ਹਰ ਵਰਗ ਦਾ ਸਾਨੂੰ ਸਮਰਥਨ ਮਿਲੇਗਾ ਔਰ ਦਿੱਲੀ ਉਦਣ ਛੋਟੀ ਪੈ ਜਾਏਗੀ, ਕਿਸਾਨ ਇੰਨੇ ਜਾਣਗੇ ਉੱਥੇ, ਦਿੱਲੀ ਦੇ ਵਿੱਚ ਪੂਰੇ ਨਹੀਂ ਆਉਣਗੇ।
ਅੱਛਾ, ਕੰਮ ਕਿੱਥੇ ਅਟਕਿਆ ਸਮਝਦੇ ਹੋ? ਲੰਬਾ ਸਮਾਂ ਹੋ ਗਿਆ, ਮੰਗਾਂ ਉਹੀ।
ਕੰਮ ਤੇ ਇਹਨਾਂ ਦੀ ਜਿੱਦ ਤੇ ਹੀ ਅਟਕਿਆ ਇਹ ਤੇ ਇਹੀ ਤੇ ਗੱਲ ਇਹਨਾਂ ਨੂੰ, ਇਹ ਨਾ ਬੋਲਦੇ ਆ, ਇਹਨਾਂ ਨੂੰ ਬੁਲਾਓ, ਇਹਨਾਂ ਕੋਲ ਪੁੱਛੋ ਵੀ ਕਿੱਥੇ ਕੰਮ ਅਟਕਿਆ, ਕਿਉਂ ਨਹੀਂ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡੀਆਂ ਮੰਗਾਂ ਹੁਣੇ ਹੀ ਮੰਨ ਲਓ, ਬਹਿ ਕੇ ਗੱਲਬਾਤ ਤੇ ਕਰੋ ਉਹਨਾਂ ਨਾਲ ਜਿਹੜੇ ਉੱਥੇ ਬੈਠੇ ਨੇ, ਉਹਨਾਂ ਨੂੰ ਅੱਗੇ ਆਉਣ ਦਿਓ, ਉਹਨਾਂ ਨੂੰ ਉਹ ਹੱਕ ਤੇ ਦੇ ਦਿਓ ਜਿਹੜੇ ਸੰਵਿਧਾਨ ਦੇ ਰਿਹਾ ਹੈ, ਉਹ ਹੱਕ ਤੇ ਦੇ ਦਿਓ ਜਿਹੜੇ ਇਨਸਾਨੀਅਤ ਦੇ ਹੱਕ ਨੇ ਕਿ ਆਪਣੇ ਦੇਸ਼ ਦੇ ਵਿੱਚ ਜਿੱਥੇ ਮਰਜ਼ੀ, ਜਾਂ ਫਿਰ ਇਹ ਸਾਨੂੰ ਆਪਣੇ ਦੇਸ਼ ਦੇ ਵਾਸੀ ਨਹੀਂ ਸਮਝਦੇ ਕਿਸਾਨਾਂ ਨੂੰ। ਇਹ ਨਹੀਂ ਕਿ ਇਹਨਾਂ ਇੱਥੇ ਹੀ ਬਾਰਡਰ ਬਣਾਏ ਨੇ, ਹਰਿਆਣੇ ਦਿਆਂ ਤੇ ਵੀ ਡਾਂਗਾਂ ਚੱਲ ਰਹੀਆਂ ਨੇ, ਹੋਰ ਸਟੇਟਾਂ ਤੋਂ ਵੀ ਜਿਹੜੇ ਬੱਸਾਂ 'ਚ ਆ ਰਹੇ ਲੋਕ ਉਹ ਵੀ ਫੜੇ ਨੇ। ਕਦੀ ਕਹਿੰਦੇ ਟਰੈਕਟਰ ਨਾਲ ਲੈ ਕੇ ਜਾਓ, ਟਰੈਕਟਰ ਨਾਲ ਲੈ ਕੇ ਜਾਈਏ ਤੇ ਬੱਸਾਂ 'ਚ ਆਉਂਦੇ ਕਿਉਂ ਫੜ ਲਏ ਤੁਸੀਂ? ਸਮਝ ਹੀ ਨਹੀਂ ਇਹਨਾਂ ਦੀ ਆਉਂਦੀ ਕਿ ਕੀ ਇਹ ਹਿਟਲਰ ਬਣਨਾ ਚਾਹੁੰਦੇ, ਪਰ ਉਹ ਬਣ ਨਹੀਂ ਸਕਦੇ, ਇਸ ਦੇਸ਼ 'ਚ ਨਹੀਂ ਉਹ ਬਣ ਸਕਦੇ।
ਜੀ ਬਿਲਕੁਲ, ਅਗਲੀ ਕਾਲ ਆ 14 ਮਾਰਚ ਦੀ ਕਾਲ ਆ ਜਿਹੜੀ 14 ਮਾਰਚ ਨੂੰ ਫਿਰ ਤੋਂ ਇੱਕ ਮਹਾਪੰਚਾਇਤ ਜਿਹੜੀ ਹੈ ਇਹਨਾਂ ਵੱਲੋਂ ਲਾਈ ਜਾਏਗੀ। ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੰਗਾਂ ਉਹੀ ਨੇ ਪਰ ਸਮਾਂ ਵੀ ਨਹੀਂ ਦਿੰਦੇ, ਬੈਠਕ ਵੀ ਨਹੀਂ ਕਰਦੇ। ਜੇਕਰ ਇੱਕ ਵਾਰੀ ਸਮਾਂ ਦੇਣ, ਬੈਠਕ ਦੇਣ, ਸਹਿਮਤੀ ਬਣੇ ਤਾਂ ਉਸ ਤੋਂ ਬਾਅਦ ਇਹ ਰੋਸ ਪ੍ਰਦਰਸ਼ਨ ਜਿਹੜੇ ਆ ਖਤਮ ਹੋ ਜਾਣ। ਦੂਜੇ ਪਾਸੇ ਤਸਵੀਰ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਣੀ ਚਾਹੀਏ ਆ ਕਿ ਟਰੈਕਟਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਪਗੜੀ ਜਿਹੜੀ ਹੈ ਸਜਾ ਕੇ ਘਰ ਤੋਂ ਲੈ ਕੇ ਆਏ ਨੇ ਕਿਸਾਨ ਅਤੇ ਲਗਾਤਾਰ ਇਸੇ ਤਰੀਕੇ ਨਾਲ ਨੈਸ਼ਨਲ ਹਾਈਵੇ ਦੇ ਉੱਤੇ ਟਰੈਕਟਰ ਪਰੇਡ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਐਸਕੇਐਮ ਦੀ ਕਾਲ ਆਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਸੜਕਾਂ ਤੇ ਟਰੈਕਟਰ ਇੱਕ ਵਾਰੀ ਫਿਰ ਉਤਾਰਨੇ ਪੈਂਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਬਟਾਲਾ।